ਰਾਜਵੀਰ ਦੀ ਜ਼ਿੰਦਗੀ Italy ਦੇ ਵਿੱਚ ਕਾਫੀ ਚੰਗੀ ਬੀਤ ਰਹੀ ਸੀ। ਉੱਥੇ ਉਸਨੇ ਰਹਿਣਾ ਅਤੇ ਆਪਣੀ ਦੁਕਾਨ ਦੇ ਵਿੱਚ ਕੈਸ਼ੀਅਰ ਵਜੋਂ ਕੰਮ ਕਰਨਾ। ਉਹ ਦੁਕਾਨ ਕਿਸੇ ਹੋਰ ਦੀ ਨਹੀਂ ਸੀ, ਉਸੇ ਦੇ ਹੀ ਪਿਤਾ ਦੀ ਸੀ, ਜਿਸ ਨੇ ਆਪਣੀ ਮਿਹਨਤ ਸਦਕਾ Italy ਦੇ ਵਿੱਚ ਕਈ ਦੁਕਾਨਾਂ ਖੋਲ੍ਹ ਰੱਖੀਆਂ ਸਨ ਅਤੇ ਚੰਗਾ ਬਿਜ਼ਨਸ ਚਲਾ ਰਿਹਾ ਸੀ। ਪੂਰਾ ਪੈਸਾ ਸੀ ਅਤੇ ਚੰਗੀ ਟੌਰ ਸੀ। ਪਿੰਡ ਦੇ ਵਿੱਚ ਵੀ ਉਹਨਾਂ ਨੇ ਕਾਫੀ ਵੱਡੀ ਕੋਠੀ ਪਾ ਰੱਖੀ ਸੀ, ਜਿਸ ਦੇ ਵਿੱਚ ਰਾਜਵੀਰ ਦੇ ਚਾਚਾ ਜੀ ਯਾਨੀ ਉਸਦੇ ਪਿਤਾ ਦੇ ਛੋਟੇ ਭਰਾ ਉਹ ਰਹਿੰਦੇ ਸਨ ਅਤੇ ਪਿੰਡ ਦੇ ਵਿੱਚ ਰਾਜਵੀਰ ਅਤੇ ਉਸਦੇ ਪਰਿਵਾਰ ਦੀਆਂ ਪੂਰੀਆਂ ਟੌਰਾਂ ਸਨ। ਸਾਰਾ ਪਿੰਡ ਉਹਨਾਂ ਦੀ ਇੱਜ਼ਤ ਕਰਦਾ ਸੀ ਅਤੇ ਰਾਜਵੀਰ ਦੇ ਚਾਚਾ ਜੀ ਉੱਥੇ ਪਿਛਲੇ ਪੰਦਰਾਂ ਸਾਲਾਂ ਤੋਂ ਲਗਾਤਾਰ ਸਰਪੰਚੀ ਦੇ ਵਿੱਚ ਜਿੱਤ ਰਹੇ ਸਨ। ਸਾਰਾ ਪਿੰਡ ਉਹਨਾਂ ਦੇ ਲਾਣੇ ਨੂੰ ਸਰਪੰਚਾਂ ਦਾ ਲਾਣਾ ਕਹਿਣ ਲੱਗ ਪਿਆ ਸੀ ਅਤੇ ਵਧੀਆ ਉਹਨਾਂ ਦਾ ਕੰਮ ਚੱਲ ਰਿਹਾ ਸੀ। ਰਾਜਵੀਰ ਆਪਣੀ ਦੁਕਾਨ ਦੇ ਵਿੱਚ ਕੰਮ ਕਰਕੇ ਖੁਸ਼ ਸੀ, ਲੇਕਿਨ ਇੱਕ ਗੱਲ ਦੀ ਸ਼ਿਕਾਇਤ ਰਾਜਵੀਰ ਦੇ ਪਿਤਾ ਨੂੰ ਉਸ ਤੋਂ ਹਮੇਸ਼ਾ ਰਹਿੰਦੀ, ਕਿਉਂਕਿ ਰਾਜਵੀਰ ਦਾ ਜਿਹੜਾ ਖਿੱਚ ਸੀ, ਉਸ ਦਾ ਅਟਰੈਕਸ਼ਨ ਸੀ, ਉਹ ਉੱਥੋਂ ਦੀਆਂ ਹੀ ਔਰਤਾਂ ਦੇ ਨਾਲ, Italy ਦੀਆਂ ਔਰਤਾਂ ਦੇ ਨਾਲ, Italy ਦੇ ਕਲਚਰ ਦੇ ਨਾਲ, ਉੱਥੋਂ ਦੀ ਭਾਸ਼ਾ ਦੇ ਨਾਲ ਜ਼ਿਆਦਾ ਸੀ। ਉਹ ਪੰਜਾਬੀ ਘੱਟ ਬੋਲਦਾ ਸੀ ਅਤੇ ਰਾਜਵੀਰ ਤੋਂ ਰਹਿਜ ਉੱਥੇ ਬਣ ਕੇ ਰਹਿ ਗਿਆ ਸੀ। ਰਾਜਵੀਰ ਨੂੰ ਹਮੇਸ਼ਾ ਹੀ ਉਸਦੇ ਪਿਤਾ ਕਹਿੰਦੇ ਸਨ ਵੀ ਜਿਵੇਂ ਆਪਾਂ ਘਰ ਦੇ ਵਿੱਚ ਪੰਜਾਬੀ ਬੋਲਦੇ ਹਾਂ, ਤੈਨੂੰ ਪੰਜਾਬੀ ਕੁੜੀ ਦੇ ਨਾਲ ਵਿਆਹ ਕਰਾਉਣਾ ਚਾਹੀਦਾ ਹੈ, ਤੇਰੀ ਵਿਆਹ ਦੀ ਉਮਰ ਹੋ ਗਈ ਹੈ ਅਤੇ ਪੰਜਾਬੀ ਕੁੜੀਆਂ Italy ਦੇ ਵਿੱਚ ਬਹੁਤ ਹਨ, ਪੰਜਾਬ ਦੇ ਵਿੱਚ ਤਾਂ ਸਾਰਾ ਪੰਜਾਬ ਹੀ ਪੰਜਾਬੀ ਹੈ, ਕਿਉਂ ਨਾ ਉੱਥੋਂ ਆਪਾਂ ਕੋਈ ਬਹੂ ਤੇਰੇ ਵਾਸਤੇ ਲੈ ਆਈਏ। ਲੇਕਿਨ ਰਾਜਵੀਰ ਜਿਹੜਾ ਹੈ ਉਹ ਅਰੇਂਜ ਮੈਰਿਜ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ ਸੀ। ਉਹ ਆਪਣੇ ਬਾਪੂ ਨੂੰ ਕਹਿੰਦਾ ਵੀ ਕੁੜੀ ਮੈਨੂੰ ਪਸੰਦ ਆਣੀ ਚਾਹੀਦੀ ਹੈ, ਭਾਵੇਂ Italy ਦੀ ਹੋਵੇ ਭਾਵੇਂ ਪੰਜਾਬ ਦੀ ਹੋਵੇ, ਕੀ ਫਰਕ ਪੈਂਦਾ ਹੈ। ਲੇਕਿਨ ਉਸ ਦਾ ਬਾਪੂ ਇਸ ਗੱਲ ਤੋਂ ਬਿਲਕੁਲ ਰਾਜੀ ਨਹੀਂ ਸੀ। ਤਾਂ ਰਾਜਵੀਰ ਜਿਹੜਾ ਹੈ ਉਹ ਸੋਚਦਾ ਹੈ ਕੋਈ ਗੱਲ ਨਹੀਂ, ਚਲੋ ਜਿਵੇਂ ਹੈ ਠੀਕ ਹੈ। ਆਪਣੇ ਪਿਤਾ ਦੀ ਇਹ ਗੱਲ ਹਮੇਸ਼ਾ ਤੋਂ ਨਕਾਰਦਾ ਰਹਿੰਦਾ ਸੀ। ਐਸੇ ਤਰ੍ਹਾਂ ਰਾਜਵੀਰ ਜਿਹੜਾ ਹੈ ਉਸ ਦਾ ਇੱਕ ਹੋਰ ਵੱਡਾ ਸ਼ੌਂਕ ਸੀ Instagram ਤੇ ਰੀਲਾਂ ਦੇਖਣਾ ਅਤੇ ਆਪਣੇ ਟ੍ਰੈਂਡਿੰਗ Song ਤੇ, ਪੰਜਾਬੀ Song ਤੇ ਅਤੇ ਇੰਗਲਿਸ਼ Song ਤੇ ਵਧੀਆ ਗਾਣੇ ਲਗਾ ਕੇ ਆਪਣੀ ਰੀਲ ਬਣਾਉਂਦਾ ਅਤੇ ਫੋਟੋ ਖਿੱਚਣ ਦਾ ਬੜਾ ਸ਼ੌਕੀਨੀ ਸੀ। ਚਲੋ ਜੀ, ਐਸੇ ਤਰ੍ਹਾਂ Instagram ਤੇ ਇੱਕ ਦਿਨ ਰੀਲਾਂ ਦੇਖ ਰਿਹਾ। ਐਸੇ ਤਰ੍ਹਾਂ ਇੱਕ ਪੰਜਾਬੀ ਕੁੜੀ ਜੋ ਕਿ ਦੇਖਣ ਦੇ ਵਿੱਚ ਕਾਫੀ ਖੂਬਸੂਰਤ ਸੀ, ਉਸ ਨੂੰ ਵਧੀਆ ਲੱਗਦੀ ਹੈ, ਜੋ ਕਿ Instagram ਤੇ ਰੀਲਾਂ ਬਣਾਉਂਦੀ ਸੀ, ਤਾਂ ਕਰਕੇ ਉਸ ਨੂੰ ਪਸੰਦ ਆਉਂਦੀ ਹੈ, ਉਹ ਫੋਲੋ ਕਰ ਲੈਂਦਾ ਹੈ। ਕਾਫੀ ਜ਼ਿਆਦਾ ਮਸ਼ਹੂਰ ਉਹ ਪੰਜਾਬੀ ਕੁੜੀ ਨਹੀਂ ਹੁੰਦੀ, ਉਹ ਆਮ ਜਿਹੀ ਇੱਕ ਦੇਸੀ ਪੰਜਾਬਣ ਜੱਟੀ ਹੈ ਜੋ ਕਿ ਵੈਸੇ ਹੀ ਆਪਣੇ ਤੁਰਦੇ ਫਿਰਦੇ ਦੀਆਂ ਕੁਝ ਵੀ video ਬਣਾ ਕੇ Instagram ਤੇ ਪਾ ਦਿੰਦੀ ਹੈ। ਲੋਕ ਕਈ ਲੋਕ ਉਸ ਨੂੰ ਪਸੰਦ ਕਰਦੇ ਹਨ ਅਤੇ ਅੱਗੇ ਟਪਾ ਦਿੰਦੇ ਹਨ। ਕੋਈ ਜ਼ਿਆਦਾ ਫੋਲੋਵਰ ਵੀ ਉਸਦੇ ਨਹੀਂ ਹਨ। ਚਲੋ ਜੀ, ਹੁਣ ਐਸੇ ਤਰ੍ਹਾਂ ਜਿਵੇਂ ਫੋਲੋ ਕਰ ਲਿਆ, ਤਿੰਨ ਚਾਰ ਦਿਨਾਂ ਬਾਅਦ ਉਸ ਕੋਲ ਮੈਸੇਜ ਆਂਦਾ ਹੈ। ਹਾਂਜੀ, ਮੈਸੇਜ ਆਂਦਾ ਹੈ, ਹਾਈ ਹੈਲੋ ਦੋਹਾਂ ਦੇ ਵਿਚਕਾਰ ਹੁੰਦੀ ਹੈ। ਰਾਜਵੀਰ ਕਹਿੰਦਾ ਹੈ ਚਲੋ ਮੈਂ ਤੁਹਾਨੂੰ ਫੋਲੋ ਕੀਤਾ ਸੀ, ਤੁਸੀਂ ਮੈਨੂੰ ਮੈਸੇਜ ਕਿਉਂ ਕੀਤਾ? ਅੱਗੋਂ ਕੁੜੀ ਦਾ ਰਿਪਲਾਈ ਆਂਦਾ ਹੈ ਵੀ ਤੁਸੀਂ ਮੈਨੂੰ ਚੰਗੇ ਲੱਗੇ, ਦੇਖਣ ਦੇ ਵਿੱਚ ਕਾਫੀ ਸੋਹਣੇ ਹੋ, ਉੱਤੋਂ Italy ਦੇ ਵਿੱਚ ਰਹਿੰਦੇ ਹੋ, ਮੈਨੂੰ ਚੰਗੇ ਤਾਂ ਤੁਸੀਂ ਲੱਗਣੇ ਹੀ ਸੀ, ਮੈਨੂੰ ਤੁਹਾਡੀ ਪ੍ਰੋਫਾਈਲ ਵਧੀਆ ਲੱਗੀ, ਤੁਹਾਡੀਆਂ ਫੋਟੋਆਂ ਸੋਹਣੀਆਂ ਲੱਗੀਆਂ, ਤਾਂ ਕਰਕੇ ਮੈਂ ਵੀ ਤੁਹਾਨੂੰ ਫੋਲੋ ਕਰ ਲਿਆ ਅਤੇ ਇੱਕ ਹੈਲੋ ਦਾ ਮੈਸੇਜ ਭੇਜਤਾ। ਚਲੋ ਜੀ, ਦੋਹਾਂ ਦੇ ਵਿਚਕਾਰ ਹਾਈ ਹੈਲੋ ਹੁੰਦੀ ਹੈ। ਰਾਜਵੀਰ ਨੇ ਕਦੇ ਸੋਚਿਆ ਵੀ ਨਹੀਂ ਸੀ ਵੀ ਜਿਸ ਕੁੜੀ ਨੂੰ ਮੈਂ ਸਾਰੀ ਉਮਰ 'ਚ ਮਿਲਿਆ ਨਹੀਂ ਹਾਂ ਅਤੇ ਹਮੇਸ਼ਾ ਤੋਂ ਹੀ ਮੈਂ Italy ਦੇ ਵਿੱਚ ਰਹਿਣ ਦੇ ਸੁਪਨੇ ਬਣਾਏ ਸਨ, ਅੱਜ ਇੱਕ ਪੰਜਾਬ ਦੀ ਕੁੜੀ ਨਾਲ ਮੈਨੂੰ ਗੱਲ ਕਰਨਾ ਚੰਗਾ ਲੱਗ ਰਿਹਾ ਹੈ। ਹੁਣ ਉਸੇ ਦੇ ਨਾਲ ਕਈ ਮਹੀਨਿਆਂ ਤੱਕ ਗੱਲਬਾਤ ਚੱਲਦੀ ਰਹਿੰਦੀ ਹੈ। ਦੋਵੇਂ ਇੱਕ ਦੂਜੇ ਨੂੰ ਵੀਡੀਓ ਕਾਲ ਕਰਦੇ ਹਨ ਅਤੇ ਫੋਨ ਤੇ ਗੱਲਾਂ ਵੀ ਕਰ ਲੈਂਦੇ ਹਨ ਅਤੇ ਵਧੀਆ ਉਹਨਾਂ ਦੇ ਵਿੱਚ ਚੰਗਾ ਰਿਲੇਸ਼ਨਸ਼ਿਪ ਬਣ ਜਾਂਦਾ ਹੈ। ਦੋਵੇਂ ਇੱਕ ਦੂਜੇ ਨੂੰ ਫੋਨ ਤੇ ਹੀ ਪ੍ਰਪੋਜ਼ ਕਰ ਲੈਂਦੇ ਹਨ ਅਤੇ ਐਸੇ ਤਰ੍ਹਾਂ ਚਲੋ ਜੀ ਉਹਨਾਂ ਦੀ ਕਹਾਣੀ ਵੱਧ ਜਾਂਦੀ ਹੈ। ਹੁਣ ਕਹਾਣੀ ਪਹੁੰਚ ਚੁੱਕੀ ਹੈ ਬਹੁਤ ਅੱਗੇ, ਜਿੱਥੇ ਵਿਆਹ ਤੱਕ ਗੱਲ ਆ ਗਈ ਹੈ। ਰਾਜਵੀਰ ਜਿਹੜਾ ਹੈ ਉਸ ਕੁੜੀ ਦੀਆਂ ਫੋਟੋਆਂ ਆਪਣੇ ਪਰਿਵਾਰ ਵਾਲਿਆਂ ਨੂੰ ਦਿਖਾਉਂਦਾ ਹੈ। ਉਧਰੋਂ ਕੁੜੀ ਜਿਹੜੀ ਹੈ ਆਪਣੇ ਪਰਿਵਾਰ ਵਾਲਿਆਂ ਨਾਲ ਗੱਲ ਕਰਦੀ ਹੈ। ਪਰਿਵਾਰ ਵਾਲੇ ਵੀ ਫੋਨ ਤੇ ਹੀ ਰਾਜੀ ਹੋ ਜਾਂਦੇ ਹਨ। Italy ਦੇ ਵਿੱਚ ਪਰਿਵਾਰ ਹੈ ਕਾਫੀ ਅਮੀਰ ਹਨ, ਹੋਰ ਉਹਨਾਂ ਨੂੰ ਭਲਾ ਕੀ ਚਾਹੀਦਾ ਹੈ। ਕੁੜੀ ਵਾਲੇ ਕਾਫੀ ਗਰੀਬ ਹੁੰਦੇ ਹਨ। ਚਲੋ ਜੀ ਹੁਣ ਐਸੀ ਤਰ੍ਹਾਂ ਅੱਗੇ ਗੱਲਬਾਤ ਵੱਧਦੀ ਹੈ, ਵਿਆਹ ਦੀਆਂ ਪੂਰੀਆਂ ਤਿਆਰੀਆਂ ਹੋ ਜਾਂਦੀਆਂ ਹਨ। ਹੁਣ ਉਹ ਕਹਿੰਦੇ ਹਨ ਵੀ ਚਲੋ ਰਾਜਵੀਰ ਨੂੰ ਹਮੇਸ਼ਾ ਤੋਂ ਹੀ ਪੰਜਾਬੀ ਕੁੜੀ ਦਾ ਅਸੀਂ ਕਹਿੰਦੇ ਸਾਂ, ਲੇਕਿਨ ਉਸ ਨੂੰ ਕੋਈ ਪਸੰਦ ਨਹੀਂ ਆਉਂਦੀ ਸੀ। ਹੁਣ ਪਸੰਦ ਆਈ ਹੈ ਤੇ ਦੇਰੀ ਕਾਹਦੀ, ਆਪਾਂ ਜਲਦੀ ਤੋਂ ਜਲਦੀ ਇਸ ਦਾ ਵਿਆਹ ਕਰ ਦਈਏ, ਆਪਾਂ ਪੋਤੇ ਦਾ ਮੂੰਹ ਦੇਖਣ ਨੂੰ ਹੋਈਏ। ਰਾਜਵੀਰ ਦੇ ਘਰ ਦੇ ਇਸ ਤਰ੍ਹਾਂ ਕਹਿ ਕੇ ਜਲਦੀ ਤੋਂ ਜਲਦੀ ਵਿਆਹ ਵਾਲੀ ਤਰੀਕ ਕਢਾ ਲੈਂਦੇ ਹਨ। ਦੋਹਾਂ ਪਰਿਵਾਰਾਂ ਦੇ ਵਿੱਚ ਫੋਨ ਤੇ ਹੀ ਗੱਲ ਹੁੰਦੀ ਹੈ ਅਤੇ ਫੋਨ ਤੇ ਹੀ ਸਾਰਾ ਕੁਝ ਤੈਅ ਹੋ ਜਾਂਦਾ ਹੈ। ਹੁਣ ਰਾਜਵੀਰ ਜਿਹੜਾ ਹੈ ਉੱਥੋਂ ਆਪਣਾ ਸਾਰਾ ਕੰਮ ਕਿਸੇ ਹੋਰ ਨੂੰ ਸੰਭਲਾ ਕੇ ਪੰਜਾਬ ਆ ਜਾਂਦੇ ਹਨ। ਇੱਕ ਮਹੀਨੇ ਬਾਅਦ ਉਹਨਾਂ ਦਾ ਵਿਆਹ ਹੁੰਦਾ ਹੈ। ਹੁਣ ਰਾਜਵੀਰ ਉਸ ਕੁੜੀ ਨੂੰ ਦੁਬਾਰਾ ਫੋਨ ਲਗਾਉਂਦਾ ਹੈ ਵੀ ਦੇਖ ਮੈਂ ਪੰਜਾਬ ਦੇ ਵਿੱਚ ਆ ਗਿਆ ਹਾਂ, ਕਿਉਂ ਨਾ ਆਪਾਂ ਇੱਕ ਵਾਰ ਮਿਲ ਲਈਏ, ਆਪਣੇ ਵਿਆਹ ਨੂੰ ਬੜਾ ਥੋੜਾ ਸਮਾਂ ਬਚਿਆ ਹੈ, ਆਪਾਂ ਨੂੰ ਇੱਕ ਵਾਰ ਜ਼ਰੂਰ ਮਿਲ ਲੈਣਾ ਚਾਹੀਦਾ ਹੈ। ਰਾਜਵੀਰ ਦੀ ਗੱਲ ਨੂੰ ਇਹ ਕਹਿ ਕੇ ਕੁੜੀ ਟਾਲ ਲੈਂਦੀ ਹੈ ਵੀ ਕੋਈ ਗੱਲ ਨਹੀਂ, ਮਿਲਣਾ ਮਿਲਾਣਾ ਸਾਰੀ ਉਮਰ ਲੱਗਿਆ ਰਹਿਣਾ ਹੈ, ਸਾਡੇ ਘਰ ਦੇ ਹੁਣ ਵਿਆਹ ਵਾਲੀਆਂ ਤਿਆਰੀਆਂ ਦੇ ਵਿੱਚ ਰੁੱਝੇ ਹਨ, ਇੱਕ ਮਹੀਨਾ ਸਾਰਾ ਰਹਿ ਗਿਆ ਹੈ, ਸੂਟ ਪਏ ਹੈ ਸਿਉਣ ਵਾਲੇ, ਅਸੀਂ ਤੇਰੇ ਤਰ੍ਹਾਂ ਅਮੀਰ ਥੋੜੀ ਹਾਂ ਵੀ ਸਾਰਾ ਕੁਝ ਰੈਡੀਮੇਡ ਚੱਕ ਲਿਆਵਾਂਗੇ, ਕੁਝ ਨਾ ਕੁਝ ਤਾਂ ਆਪ ਕਰਨਾ ਪਵੇਗਾ, ਘਰ ਦੇ ਵਿੱਚ ਬਹੁਤ ਸਾਰੀਆਂ ਤਿਆਰੀਆਂ ਹਨ। ਰਾਜਵੀਰ ਇੰਨੀ ਗੱਲ ਸੁਣ ਕੇ ਕੁਝ ਪੈਸੇ ਜਿਹੜੇ ਹਨ ਉਹਨਾਂ ਦੇ ਬੈਂਕ ਖਾਤੇ ਦੇ ਵਿੱਚ ਪਾ ਦਿੰਦਾ ਹੈ। ਕੁੜੀ ਵੀ ਖੁਸ਼ ਹੋ ਜਾਂਦੀ ਹੈ ਵੀ ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਸਾਰਾ ਕੁਝ ਕਰ ਲੈਂਦੇ ਹਾਂ। ਹੁਣ ਇਸੇ ਤਰ੍ਹਾਂ ਦਿਨ ਬੀਤਦੇ ਹਨ, ਹਫ਼ਤਾ ਰਹਿ ਜਾਂਦਾ ਹੈ। ਹੁਣ ਵਿਆਹ ਦੇ ਕਾਰਡ ਵੀ ਛਪ ਚੁੱਕੇ ਸਨ। ਕੁੜੀ ਵਾਲਿਆਂ ਨੇ ਸਪੈਸ਼ਲ ਕਿਹਾ ਸੀ ਵੀ ਸਾਡੀ ਬਿਰਾਦਰੀ ਕਾਫੀ ਹੈ, ਤੁਸੀਂ ਡੇਢ ਸੌ ਬੰਦਾ ਤਕਰੀਬਨ ਬਰਾਤ ਵਿੱਚ ਲੈ ਕੇ ਆਇਆ ਜੀ। ਰਾਜਵੀਰ ਔਖਾ ਸੌਖਾ ਸਾਰੇ ਪਿੰਡ ਦੇ ਵਿੱਚੋਂ ਇੱਕ ਸੌ ਪੱਚੀ ਛੱਬੀ ਬੰਦੇ ਕਰ ਲੈਂਦਾ ਹੈ ਅਤੇ ਉਸ ਦੀ ਰਿਸ਼ਤੇਦਾਰੀ ਸਾਰੀ ਇਕੱਠੀ ਹੋ ਜਾਂਦੀ ਹੈ। ਵਧੀਆ ਵਿਆਹ ਤੋਂ ਇੱਕ ਦਿਨ ਪਹਿਲਾਂ ਸਾਰਾ ਕੁਝ ਤਿਆਰ ਹੋ ਚੁੱਕਿਆ ਸੀ, ਸਾਰੇ ਜਣੇ ਭੰਗੜਾ ਪਾ ਰਹੇ ਸੀ, ਸਾਰੇ ਪਿੰਡ ਦੇ ਵਿੱਚ ਰੌਣਕਾਂ ਸੀ, ਘਰ ਜਿਹੜਾ ਸੀ ਲੜੀਆਂ ਦੇ ਨਾਲ ਸਜਿਆ ਹੋਇਆ ਸੀ, ਸਾਰੇ ਜਣੇ ਆ ਕੇ ਉੱਥੇ ਵਧਾਈਆਂ ਦੇ ਰਹੇ ਸਨ। ਵਿਆਹ ਵਾਲਾ ਘਰ ਕੋਠੀ ਦੇ ਉੱਪਰ ਲਿਖਾ ਰੱਖਿਆ ਸੀ, ਸੋਹਣਾ ਸਾਰੀ ਡੈਕੋਰੇਸ਼ਨ ਕੀਤੀ ਸੀ। ਇੱਕ ਦਿਨ ਪਹਿਲਾਂ ਮੁੰਡੇ ਵਾਲਿਆਂ ਤਰਫੋਂ ਪਾਰਟੀ ਵੀ ਪੈਲਸ ਦੇ ਵਿੱਚ ਹੋ ਗਈ ਸੀ, ਲੇਕਿਨ ਹੈਰਾਨੀਜਨਕ ਇਹ ਗੱਲ ਸੀ ਵੀ ਕੁੜੀ ਵਾਲਿਆਂ ਤਰਫੋਂ ਕੋਈ ਨਹੀਂ ਆਇਆ। ਜਦੋਂ ਫੋਨ ਕਰਦੇ ਰਹੇ ਤਾਂ ਇਧਰੋਂ ਜਿਹੜਾ ਹੈ ਕੁੜੀ ਵਾਲਿਆਂ ਤਰਫੋਂ ਇੱਕ ਬੰਦਾ ਵੀ ਨਹੀਂ ਆਇਆ। ਸਾਰੇ ਕਹਿੰਦੇ ਜੀ ਆਹ ਬਿਮਾਰ ਹੈ, ਉਹ ਆ ਨਹੀਂ ਸਕਦਾ, ਰਸਤੇ ਦੇ ਵਿੱਚ ਹੈ, ਆ ਰਹੇ ਹੈ। ਇਸ ਤਰ੍ਹਾਂ ਦੀ ਗੱਲਾਂ ਹੋਣ ਲੱਗੀਆਂ। ਕਈਆਂ ਨੂੰ ਸ਼ੱਕ ਹੋਇਆ ਵੀ ਕਮਾਲ ਦੀ ਗੱਲ ਹੈ, ਅੱਜ ਤੱਕ ਕਿਸੇ ਨਾ ਕਿਸੇ ਨੂੰ ਆਉਣਾ ਚਾਹੀਦਾ ਸੀ, ਕੀ ਗੱਲ ਹੋ ਗਈ, ਆਏ ਕਿਉਂ ਨਹੀਂ? ਨਾ ਸਾਰੇ ਸੋਚਦੇ ਹਨ ਕੋਈ ਗੱਲ ਨਹੀਂ, ਚਲੋ ਟਾਈਮ ਨਾ ਲੱਗਿਆ ਹੋਵੇਗਾ। ਲੇਕਿਨ ਕਈ ਜਣੇ ਹਨ ਇਤਰਾਜ਼ ਵੀ ਕਰਦੇ ਹਨ। ਰਾਜਵੀਰ ਜਿਹੜਾ ਹੈ ਕਾਫੀ ਭੋਲਾ ਹੁੰਦਾ ਹੈ, ਬਾਹਰ ਤਾਂ ਰਹਿੰਦਾ ਸੀ ਲੇਕਿਨ ਉਸ ਦੀ ਮੱਤ ਹਜੇ ਵੀ ਨਿਆਣਿਆਂ ਵਾਲੀ ਸੀ।
ਉਸਨੇ ਕਦੇ ਵੀ ਜ਼ਿੰਦਗੀ ਦੇ ਵਿੱਚ ਵੱਡਾ ਧੋਖਾ ਨਹੀਂ ਖਾਇਆ ਸੀ। ਉਹ ਜਿਹੜਾ ਹੈ ਕਹਿੰਦਾ ਕੋਈ ਗੱਲ ਨਹੀਂ, ਚਲੋ ਜਿਵੇਂ ਕਹਿੰਦੇ ਹਨ ਠੀਕ ਹੈ, ਫਿਰ ਕੀ ਹੋਇਆ ਜੇ ਨਹੀਂ ਆਏ ਤਾਂ ਆਪਾਂ ਕੱਲ੍ਹ ਨੂੰ ਬਰਾਤ ਲੈ ਕੇ ਜਾਣਾ ਹੀ ਹੈ, ਸਾਰਿਆਂ ਨੂੰ ਮਿਲ ਲਾਂਗੇ, ਸਾਰਿਆਂ ਨੂੰ ਪੁੱਛ ਲਾਂਗੇ, ਉਦੋਂ ਉਲਾਂਭਾ ਦੇ ਦਾਂਗੇ, ਹੁਣ ਕੀ ਫਾਇਦਾ ਫੋਨ ਬਾਜ਼ੀਆਂ ਦੇ ਵਿੱਚ ਪੈਣ ਦਾ। ਸਾਰੇ ਜਿਹੜੇ ਹਨ ਚਲੋ ਕੋਈ ਗੱਲ ਨਹੀਂ, ਆਪਾਂ ਜਿਵੇਂ ਹੈ ਕੱਲ੍ਹ ਜਿਵੇਂ ਮਿਲਣਗੇ ਨਾ ਆਪਾਂ ਉਲਾਂਭਾ ਦੇ ਦਾਂਗੇ ਵੀ ਕੱਲ੍ਹ ਕਿਉਂ ਨਹੀਂ ਆਏ, ਤਾਂ ਉਦੋਂ ਸਾਰੀ ਗੱਲ ਜਿਹੜੀ ਹੈ ਨਿਬੜ ਜਾਏਗੀ। ਹੁਣ ਅਗਲਾ ਦਿਨ ਆਉਂਦਾ ਹੈ, ਰਾਜਵੀਰ ਜਿਹੜਾ ਹੈ ਵਧੀਆ ਸਾਰੀ ਗੱਡੀਆਂ ਬੁੱਕ ਹੋ ਚੁੱਕੀਆਂ ਸਨ, ਕਈ ਲੱਖਾਂ ਦਾ ਖਰਚਾ ਉਹਨਾਂ ਨੇ ਕਰ ਦਿੱਤਾ ਸੀ ਅਤੇ ਸੋਨਾ ਵਗੈਰਾ ਖਰੀਦ ਲਿਆ ਸੀ, ਸੋਹਣੇ ਕੱਪੜੇ ਸਾਰਿਆਂ ਨੇ ਪਾ ਲਏ ਸਨ, ਸਾਰੇ ਜਣੇ ਪਿਓਰ ਪੰਜਾਬੀਆਂ ਤਰ੍ਹਾਂ ਵਧੀਆ ਢੋਲ ਧਮਾਕਿਆਂ ਦੇ ਨਾਲ ਡੀਜੇ ਵਜਾਉਂਦੇ ਅਤੇ ਉਸ ਜਗ੍ਹਾ ਤੇ ਪਹੁੰਚ ਜਾਂਦੇ ਹਨ ਜਿੱਥੇ ਉਹਨਾਂ ਨੇ ਕਿਹਾ ਸੀ ਵੀ ਪੈਲਸ ਹੈ, ਕਾਰਡ ਜਿੱਥੋਂ ਦੇ ਛਪਾਏ ਹਨ ਉਸ ਜਗ੍ਹਾ ਤੇ ਪਹੁੰਚਦੇ ਹਨ, ਪੈਲਸ ਦੇ ਵਿੱਚ ਵੜਦੇ ਹਨ। ਸਾਰੀ ਬਰਾਤ ਜਿਹੜੀ ਹੈ ਪੈਲਸ ਦੀ ਪਾਰਕਿੰਗ ਦੇ ਵਿੱਚ ਪਹੁੰਚ ਜਾਂਦੀ ਹੈ ਅਤੇ ਦੇਖ ਕੇ ਹੈਰਾਨ ਹਨ ਵੀ ਗਿਆਰਾਂ ਵੱਜ ਗਏ ਹਨ, ਆਪਾਂ ਇੱਥੇ ਬਰਾਤ ਸ਼ਾਇਦ ਕਾਫੀ ਜਲਦੀ ਲੈ ਕੇ ਆ ਗਏ ਹਾਂ, ਕਮਾਲ ਹੈ, ਕੁੜੀ ਵਾਲਿਆਂ ਨੇ ਕੋਈ ਪਹੁੰਚਿਆ ਨਹੀਂ, ਪੈਲਸ ਤਾਂ ਆਹੀ ਦੱਸਿਆ ਸੀ ਅਤੇ ਇੱਥੇ ਇੱਕ ਬੰਦਾ ਵੀ ਨਹੀਂ ਦਿਖਦਾ। ਹੁਣ ਰਾਜਵੀਰ ਜਿਹੜਾ ਹੈ ਕੁੜੀ ਵਾਲਿਆਂ ਨੂੰ ਫੋਨ ਕਰਦਾ ਹੈ, ਕਹਿੰਦਾ ਹੈ ਹਾਂਜੀ ਤੁਸੀਂ ਲੇਟ ਹੋ ਗਏ ਹੋ, ਇੰਨੀ ਲੇਟ ਥੋੜੀ ਚੱਲਦਾ ਹੈ, ਗਿਆਰਾਂ ਵੱਜ ਗਏ ਹਨ, ਪਹਿਲੀ ਵਾਰ ਦੇਖਿਆ ਹੈ ਵੀ ਬਰਾਤ ਆ ਗਈ ਹੋਵੇ, ਕੁੜੀ ਵਾਲਿਆਂ ਦਾ ਹਜੇ ਨਾਮੋ ਨਿਸ਼ਾਨ ਹੀ ਨਹੀਂ ਹੈ। ਕੁੜੀ ਵਾਲੇ ਬਹਾਨੇ ਲਗਾਉਣ ਲੱਗ ਜਾਂਦੇ ਹਨ ਅਤੇ ਕਹਿੰਦੇ ਹਨ ਅੱਛਾ ਤੁਸੀਂ ਉਸ ਪੈਲਸ ਦੇ ਵਿੱਚ ਪਹੁੰਚ ਗਏ ਹੋ, ਕੋਈ ਗੱਲ ਨਹੀਂ, ਤੁਸੀਂ ਅੱਗੇ ਆ ਜਾਓ, ਥੋੜਾ ਥੋੜੀ ਦੂਰ ਤੇ, ਇੱਥੋਂ ਤਿੰਨ ਕਿਲੋਮੀਟਰ ਦੂਰ ਤੇ ਇੱਕ ਹੋਰ ਪੈਲਸ ਹੈ, ਉੱਥੇ ਅਸੀਂ ਤੁਹਾਡਾ ਇੰਤਜ਼ਾਰ ਕਰ ਰਹੇ ਹਾਂ। ਹੁਣ ਜਿਵੇਂ ਹੀ ਉਹ ਉੱਥੇ ਪੈਲਸ ਦੇ ਵਿੱਚ ਪਹੁੰਚਦੇ ਹਨ ਤਾਂ ਉੱਥੇ ਵੀ ਦੇਖ ਕੇ ਹੈਰਾਨ ਰਹਿ ਜਾਂਦੇ ਹਨ ਵੀ ਆਹ ਕੀ ਗੱਲ ਬਣੀ, ਭਲਾ ਇੱਥੇ ਤਾਂ ਕੋਈ ਵੀ ਨਹੀਂ ਹੈ। ਹੁਣ ਦੁਬਾਰਾ ਫੋਨ ਕਰਦੇ ਹਨ ਵੀ ਅਸੀਂ ਗਲਤ ਪੈਲਸ ਦੇ ਵਿੱਚ ਆ ਗਏ ਹਾਂ, ਤੁਸੀਂ ਸਾਨੂੰ ਆਰਾਮ ਨਾਲ ਸਮਝਾਓ, ਫੋਨ ਤੇ ਲੋਕੇਸ਼ਨ ਵਗੈਰਾ ਭੇਜੋ, ਫਿਰ ਅਸੀਂ ਉੱਥੇ ਆਈਏ, ਐਵੇਂ ਮਜ਼ਾਕ ਨਾ ਕਰੋ, ਬਿਰਾਦਰੀ ਦਾ ਸਵਾਲ ਹੈ, ਸਾਰੇ ਪਿੰਡ ਵਾਲੇ ਸਾਡੇ ਨਾਲ ਹਨ, ਬੇਇੱਜ਼ਤੀ ਬਹੁਤ ਹੋ ਰਹੀ ਹੈ, ਪਿੰਡ ਵਾਲੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਹਨ। ਕੁੜੀ ਨੂੰ ਸਿੱਧਾ ਫੋਨ ਲਗਾਉਂਦਾ ਹੈ, ਕੁੜੀ ਕਹਿੰਦੀ ਹੈ ਇਹਨਾਂ ਨੇ ਲੱਗਦਾ ਤੁਹਾਡੇ ਨਾਲ ਕੋਈ ਛੋਟਾ ਮੋਟਾ ਮਜ਼ਾਕ ਕੀਤਾ ਹੈ, ਕੋਈ ਗੱਲ ਨਹੀਂ, ਤੁਸੀਂ ਇੱਥੋਂ ਦਸ ਕਿਲੋਮੀਟਰ ਦੂਰ ਤੇ ਸ਼ਹਿਰ ਦੇ ਦੂਜੇ ਪਾਸੇ ਨਾ ਇੱਥੇ ਪੈਲਸ ਹੈ, ਇੱਥੇ ਆ ਜਾਓ। ਸਾਰੇ ਸਾਰੇ ਗੱਡੀਆਂ ਦੀ ਚਾਬੀਆਂ ਘੁਮਾਉਂਦੇ ਹਨ, ਢੋਲ ਵਾਲੇ ਗੱਡੀਆਂ ਦੇ ਵਿੱਚ ਬੈਠ ਜਾਂਦੇ ਹਨ, ਸਾਰੀ ਬਿਰਾਦਰੀ ਉਸ ਪੈਲਸ ਦੇ ਵਿੱਚ ਜੋ ਫੈਲ ਗਈ ਸੀ ਸਾਰੀ ਇਕੱਠੀ ਹੁੰਦੀ ਹੈ ਅਤੇ ਗੱਡੀਆਂ ਦੇ ਵਿੱਚ ਬਹਿ ਕੇ ਉੱਥੋਂ ਕਾਫਲਾ ਜਿਹੜਾ ਹੈ ਸ਼ਹਿਰ ਦੇ ਵਿੱਚੋਂ ਭੀੜ ਭੜਾਕੇ ਚੋਂ ਪੀਂ ਪੀਂ ਕਰਦਾ ਉੱਥੇ ਦੂਜੇ ਪਾਸੇ ਪਹੁੰਚ ਜਾਂਦਾ ਹੈ ਜਿੱਥੇ ਉਹਨੇ ਪਤਾ ਦੱਸਿਆ ਸੀ ਵੀ ਇਸ ਚੌਂਕ ਤੋਂ ਅੱਗੇ ਮੁੜ ਕੇ ਇੱਕ ਪੈਲਸ ਹੈ, ਉੱਥੇ ਚਲੇ ਜਾਇਓ। ਹੁਣ ਅੱਗੇ ਜਾਂਦੇ ਹਨ, ਅੱਗੇ ਵੀ ਪੈਲਸ ਨਹੀਂ ਮਿਲਦਾ, ਕਮਾਲ ਦੀ ਗੱਲ ਹੈ। ਅਤੇ ਹੁਣ ਰਾਜਵੀਰ ਨੂੰ ਵੀ ਗੁੱਸਾ ਚੜ੍ਹ ਗਿਆ, ਸਾਰੀ ਬਿਰਾਦਰੀ ਜਿਹੜੀ ਹੈ ਤਪੀ ਪਈ ਸੀ ਵੀ ਕਮਾਲ ਹੋ ਗਈ, ਟਾਈਮ ਹੋ ਗਿਆ ਬਾਰਾਂ ਵਜੇ ਦਾ ਅਤੇ ਆਪਾਂ ਨੂੰ ਤਾਂ ਹੁਣ ਸਾਰਾ ਰਿਬਨ ਵਗੈਰਾ ਕੱਟ ਕੇ ਅੰਦਰ ਚਲੇ ਜਾਣਾ ਸੀ, ਲਾਵਾਂ ਫੇਰਿਆਂ ਦਾ ਟਾਈਮ ਸੀ, ਹੁਣ ਤਾਂ ਬਹੁਤ ਲੇਟ ਹੋ ਗਏ ਹਾਂ, ਕਿਸ ਸਮੇਂ ਫੇਰੇ ਹੋਣਗੇ ਅਤੇ ਇੰਨੀ ਲੇਟ ਤਾਂ ਚੱਲਦਾ ਨਹੀਂ ਹੁੰਦਾ। ਰਾਜਵੀਰ ਜਿਹੜਾ ਹੈ ਵਾਪਸ ਕੁੜੀ ਵਾਲਿਆਂ ਨੂੰ ਫੋਨ ਕਰਦਾ ਹੈ, ਸਿੱਧਾ ਕੁੜੀ ਨੂੰ ਫੋਨ ਲਗਾਉਂਦਾ ਹੈ, ਕਹਿੰਦਾ ਹੈ ਆਹ ਕੀ ਮਜ਼ਾਕ ਹੋ ਰਿਹਾ ਹੈ, ਜਲਦੀ ਤੋਂ ਜਲਦੀ ਆਪਣਾ ਬੰਦਾ ਭੇਜੋ, ਅਸੀਂ ਇਸ ਚੌਂਕ ਤੋਂ ਥੋੜੀ ਦੂਰ ਤੇ ਖੜੇ ਹਾਂ, ਜਲਦੀ ਤੋਂ ਜਲਦੀ ਆਪਣਾ ਬੰਦਾ ਭੇਜੋ, ਅਸੀਂ ਇੱਥੇ ਚੌਂਕ ਤੋਂ ਅੱਗੇ ਖੜੇ ਹਾਂ, ਜੇਕਰ ਅਸੀਂ ਹੋਰ ਇੱਧਰ ਉੱਧਰ ਉਲਝਦੇ ਰਹੇ ਤਾਂ ਪਿੰਡ ਵਾਲਿਆਂ ਨੇ ਸਾਡੇ ਨੱਕ ਦੇ ਵਿੱਚ ਦਮ ਕਰ ਲੈਣਾ ਹੈ। ਸਾਰੀ ਬਿਰਾਦਰੀ ਜਿਹੜੀ ਹੈ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ। ਸਾਰੇ ਤਾਂ ਪਹਿਲਾਂ ਕਹਿ ਰਹੇ ਸੀ ਵੀ ਕੁੜੀ ਵਾਲਿਆਂ ਨੂੰ ਇੱਕ ਵਾਰ ਮਿਲ ਲੈਣਾ ਚਾਹੀਦਾ ਹੈ, ਲੇਕਿਨ ਚਲੋ ਕੋਈ ਗੱਲ ਨਹੀਂ, ਤੁਸੀਂ ਹੁਣ ਭੇਜ ਦਿਓ। ਕੁੜੀ ਕਹਿੰਦੀ ਹੈ, ਅੱਛਾ ਤੁਸੀਂ ਉੱਧਰ ਆ ਗਏ, ਕੋਈ ਗੱਲ ਨਹੀਂ, ਅਸੀਂ ਬੰਦਾ ਭੇਜਦੇ ਹਾਂ। ਉੱਥੇ ਇੱਕ ਘੰਟਾ ਖੜੇ ਰਹਿੰਦੇ ਹਨ ਅਤੇ ਇੰਨੇ ਦੇ ਵਿੱਚ ਦੁਬਾਰਾ ਰਾਜਵੀਰ ਫੋਨ ਕਰਦਾ ਹੈ, ਇੱਕ ਘੰਟਾ ਹੋ ਗਿਆ ਹੈ, ਕੀ ਗੱਲ ਬਣੀ, ਤੁਸੀਂ ਜਲਦੀ ਆਵੋ, ਇਹ ਤਾਂ ਗੱਲ ਕੋਈ ਸਿਆਣੀ ਨਾ ਬਣੀ, ਜਲਦੀ ਤੋਂ ਜਲਦੀ ਇੱਥੇ ਬੰਦਾ ਭੇਜੋ। ਹੁਣ ਕੁੜੀ ਵਾਲੀ ਕਹਿੰਦੀ ਲੈ ਉਹ ਪਹੁੰਚਿਆ ਨਹੀਂ, ਮੈਨੂੰ ਲੱਗਦਾ ਉਹਨੇ ਗਲਤ ਪਤਾ ਸਮਝ ਲਿਆ, ਚਲੋ ਮੈਂ ਆਪਣੇ ਭਰਾ ਨੂੰ ਭੇਜਦੀ ਹਾਂ। ਹੁਣ ਕਹਿੰਦਾ ਕੋਈ ਗੱਲ ਨਹੀਂ, ਚਲੋ ਭੇਜੋ। ਦੋ ਘੰਟੇ ਬੀਤ ਜਾਂਦੇ ਹਨ, ਉੱਥੇ ਸਾਰੀ ਬਰਾਤ ਖੜੀ ਹੈ, ਸ਼ਾਮ ਦੇ ਤਿੰਨ ਚਾਰ ਵੱਜ ਗਏ ਹਨ, ਸਾਰੇ ਜਣੇ ਇੱਕਦਮ ਤਪੇ ਪਏ ਹਨ, ਅੱਧਿਆਂ ਨੇ ਦਾਰੂ ਪੀ ਪੀ ਕੇ ਆਪਣੇ ਆਪ ਨੂੰ ਕਮਲਾ ਕਰ ਲਿਆ ਹੈ ਅਤੇ ਸਾਰੇ ਜਣੇ ਹੈਰਾਨ ਹਨ ਵੀ ਕਮਾਲ ਹੈ, ਆਏ ਕਿਉਂ ਨਹੀਂ। ਜਿਹੜੇ ਸ਼ਰਾਬੀ ਹੋ ਗਏ ਹਨ, ਲਲਕਾਰੇ ਮਾਰ ਰਹੇ ਹਨ, ਰਾਜਵੀਰ ਨੂੰ ਗਾਲਾਂ ਕੱਢ ਰਹੇ ਹਨ ਵੀ ਬੇਇੱਜ਼ਤੀ ਕਰਾਉਣ ਵਾਸਤੇ ਇੱਥੇ ਲਿਆਂਦਾ ਹੈ, ਕੁੜੀ ਵਾਲਿਆਂ ਨੂੰ ਮਿਲੇ ਕਿ ਨਹੀਂ ਮਿਲੇ। ਇੰਨੇ ਦੇ ਵਿੱਚ ਰਾਜਵੀਰ ਦੁਬਾਰਾ ਫੋਨ ਲਗਾਉਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਨਾ ਤਾਂ ਕੁੜੀ, ਨਾ ਕੁੜੀ ਦਾ ਭਰਾ ਅਤੇ ਪਰਿਵਾਰ ਦੇ ਵਿੱਚੋਂ ਕੋਈ ਵੀ ਫੋਨ ਨਹੀਂ ਚੱਕਦਾ ਹੈ। ਰਾਜਵੀਰ ਦੀ ਗੁੱਡੀਆਂ ਘੁੰਮ ਚੁੱਕਿਆ ਸਨ, ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਵੀ ਕੀ ਗੱਲ ਹੋ ਗਈ। ਆਪਣੇ ਪਿਤਾ ਨੂੰ ਕਹਿੰਦਾ ਹੈ ਤੁਸੀਂ ਆਪਣੇ ਨੰਬਰ ਤੋਂ ਲਗਾਓ, ਅੱਗੋਂ ਫੋਨ ਸਵਿਚ ਆਫ ਆਉਂਦੇ ਹਨ। ਹੁਣ ਸਾਰੇ ਜਣੇ ਹੈਰਾਨ ਹਨ, ਸਾਰੇ ਜਣੇ ਕਹਿੰਦੇ ਹਨ ਚਲੋ ਕੋਈ ਗੱਲ ਨਹੀਂ, ਫੋਨ ਵਗੈਰਾ ਕਈ ਵਾਰੀ ਬੈਟਰੀ ਡਾਊਨ ਹੋ ਜਾਂਦੀ ਹੈ। ਸਾਰੇ ਜਣੇ ਹੋਰ ਜ਼ਿਆਦਾ ਦੋ ਘੰਟੇ ਵੇਟ ਕਰਦੇ ਹਨ। ਸ਼ਾਮ ਦੇ ਵੱਜ ਚੁੱਕੇ ਹਨ ਜੀ ਪੰਜ, ਪੰਜ ਵਜੇ ਜਦੋਂ ਕੋਈ ਵੀ ਨਹੀਂ ਆਂਦਾ ਤਾਂ ਫਿਰ ਸਾਰੇ ਹੈਰਾਨ ਹਨ। ਸਾਰਿਆਂ ਨੂੰ ਹੁਣ ਹੌਲੀ ਹੌਲੀ ਅੰਦਾਜ਼ਾ ਹੋ ਗਿਆ ਵੀ ਆਪਣੇ ਨਾਲ ਕੋਈ ਭੱਦਾ ਮਜ਼ਾਕ ਹੋ ਗਿਆ ਹੈ, ਬਹੁਤ ਮਾੜੀ ਹੋ ਗਈ ਹੈ, ਹੁਣ ਕੀ ਕਰੀਏ, ਕਿੱਧਰ ਜਾਈਏ, ਕਿੱਧਰ ਨੂੰ ਭੱਜੀਏ, ਇਹ ਤਾਂ ਫਿਰ ਨੱਕ ਵਢਾਉਣ ਵਾਲੀ ਗੱਲ ਹੋ ਗਈ। ਅੱਧੇ ਰਿਸ਼ਤੇਦਾਰ ਤਾਂ ਉੱਥੋਂ ਪਹਿਲਾਂ ਹੀ ਭੱਜ ਚੁੱਕੇ ਹਨ, ਆਪਣੇ ਘਰੋਂ ਘਰੀ ਚਲੇ ਗਏ ਹੋਣ, ਲੇਕਿਨ ਜਿਹੜੇ ਅੱਧੇ ਉੱਥੇ ਬਚੇ ਹਨ ਉਹ ਸਾਰੇ ਦੇ ਸਾਰੇ ਰਾਜਵੀਰ ਨੂੰ ਗਾਲਾਂ ਕੱਢ ਰਹੇ ਹਨ। ਹੁਣ ਸਾਰੇ ਜਣੇ ਕਹਿੰਦੇ ਹਨ ਵੀ ਪੁਲਿਸ ਬੁਲਾਓ, ਇਹ ਤਾਂ ਆਪਣੇ ਨਾਲ ਧੋਖਾ ਹੋ ਗਿਆ ਹੈ, ਚਾਰ ਸੌ ਵੀਹ ਹੋ ਗਈ ਹੈ, ਐਵੇਂ ਕਿਵੇਂ ਗੱਲ ਹੋ ਗਈ ਹੈ, ਕਿਉਂਕਿ ਬਹੁਤ ਵੱਡਾ ਪਰਿਵਾਰ ਸੀ, ਸਰਪੰਚਾਂ ਦਾ ਲਾਣਾ ਸੀ। ਤਾਂ ਸਿੱਧਾ ਉੱਥੋਂ ਦਾ ਜਿਹੜੇ ਵੱਡੇ ਪੁਲਿਸ ਅਫਸਰ ਹਨ ਸਾਰੇ ਆਉਂਦੇ ਹਨ, ਸਾਰਿਆਂ ਨੂੰ ਗੱਲ ਦੱਸੀ ਜਾਂਦੀ ਹੈ। ਇੰਨੀ ਵੱਡੀ ਗੱਲ ਦਾ ਰੌਲਾ ਸਾਰੇ ਪਾਸੇ ਪੈ ਚੁੱਕਿਆ ਸੀ। ਮੀਡੀਆ ਵਾਲੇ ਉੱਥੇ ਪਹੁੰਚ ਜਾਂਦੇ ਹਨ ਅਤੇ ਆ ਕੇ ਰਾਜਵੀਰ ਨੂੰ ਸਵਾਲ ਪੁੱਛਦੇ ਹਨ ਵੀ ਇੰਨਾ ਕਮਲਾ ਬੰਦਾ ਅਸੀਂ ਅੱਜ ਤੱਕ ਨਹੀਂ ਦੇਖਿਆ, ਤੂੰ ਤਾਂ ਬਾਹਰ ਰਹਿੰਦਾ ਹੈ, ਤੂੰ ਤਾਂ ਦੁਨੀਆ ਵੇਖੀ ਹੈ, ਕੀ ਗੱਲ ਹੋ ਗਈ, ਸਿੱਧਾ ਬਰਾਤ ਲੈ ਕੇ ਆ ਗਏ, ਪਹਿਲਾਂ ਕੋਈ ਮੰਗਣੀ ਕਰਨੀ ਸੀ, ਕੁੜੀ ਵਾਲਿਆਂ ਦੇ ਘਰ ਜਾਣਾ ਸੀ, ਕਿਸੇ ਨੇ ਤੁਹਾਡੇ 'ਚ ਕੁੜੀ ਵਾਲਿਆਂ ਨੂੰ ਨਹੀਂ ਦੇਖਿਆ, ਆਹ ਕੀ ਗੱਲ ਬਣੀ, ਤੁਸੀਂ ਸਿੱਧਾ ਬਰਾਤ ਲੈ ਕੇ ਇੱਥੇ ਆ ਗਏ, ਤੁਹਾਡੀ ਅਕਲ ਤੇ ਪੱਥਰ ਪੈ ਗਏ ਸੀ। ਰਾਜਵੀਰ ਪਹਿਲਾਂ ਹੀ ਮੌਨ ਸੀ। ਹੁਣ ਉਸਦੇ ਨਾਲ ਵਾਲੇ ਜਵਾਬ ਦਿੰਦੇ ਹਨ ਵੀ ਇਹ ਵਿਚਾਰੇ ਨਾਲ ਧੋਖਾ ਹੋ ਗਿਆ ਹੈ, ਸਾਡੇ ਕੋਲੋਂ ਪੈਸੇ ਵੀ ਥੋੜੇ ਬਹੁਤ ਲੁੱਟੇ ਗਏ ਹਨ ਜਿਹੜੇ ਅਸੀਂ ਆਪਣੀ ਮਰਜ਼ੀ ਨਾਲ ਦਿੱਤੇ ਸੀ, ਹੁਣ ਤਾਂ ਬਹੁਤ ਮਾੜੀ ਗੱਲ ਹੋ ਗਈ ਹੈ, ਕਿਸੇ ਨੇ ਸਾਡੇ ਨਾਲ ਭੱਦਾ ਮਜ਼ਾਕ ਕੀਤਾ ਹੈ, ਹੋ ਸਕਦਾ ਹੈ ਕਿਸੇ ਸਾਡੇ ਦੁਸ਼ਮਣ ਨੇ, ਵੈਰੀ ਨੇ ਬਦਲਾ ਲੈਣ ਵਾਸਤੇ ਕੀਤਾ ਹੋਵੇ, ਕਿਉਂਕਿ ਪਿੰਡ ਦੇ ਸਰਪੰਚ ਹਾਂ, ਕਈਆਂ ਨਾਲ ਸਾਡੀ ਦੁਸ਼ਮਣੀ ਹੈ, ਸ਼ਾਇਦ ਕਿਸੇ ਨੇ ਬਹੁਤ ਭੈੜਾ ਮਜ਼ਾਕ ਕੀਤਾ ਹੈ, ਹੋਵੇ ਨਾ ਹੋਵੇ ਜੋ ਵੀ ਹੋਵੇ ਸਾਡੀ ਨਜ਼ਰਾਂ ਤੋਂ ਬਚ ਨਹੀਂ ਸਕਦਾ, ਹੁਣ ਅਸੀਂ ਜ਼ਰੂਰ ਉਸ ਨੂੰ ਸਜ਼ਾ ਦਿਵਾਵਾਂਗੇ। ਪੁਲਿਸ ਵਾਲੇ ਵੀ ਹੈਰਾਨ ਹਨ ਵੀ ਹੁਣ ਪਰਚਾ ਕਰੀਏ ਤਾਂ ਕਿਹਦੇ ਤੇ ਕਰੀਏ, ਇਹ ਤਾਂ ਗੱਲ ਨਹੀਂ ਬਣੀ, ਹੁਣ ਤਾਂ ਕਿਸੇ ਤੇ ਮੁਆਵਜ਼ਾ ਕਿਵੇਂ ਦਵਾਈਏ, ਚਾਰ ਸੌ ਵੀਹ ਤਾਂ ਹੋਈ ਹੈ। ਸਾਰੇ ਜਣੇ ਕਹਿੰਦੇ ਹਨ ਚਲੋ ਪੁਲਿਸ ਵਾਲੇ ਜਿਹੜੇ ਹਨ ਫੜ ਵੀ ਸਕਦੇ ਹਨ, ਲੇਕਿਨ ਬੇਇੱਜ਼ਤੀ ਦਾ ਬਦਲਾ ਤਾਂ ਨਹੀਂ ਲਿਆ ਜਾ ਸਕਦਾ। ਇੰਨੀ ਦੂਰੋਂ Italy 'ਚ ਪਰਿਵਾਰ ਆਇਆ ਹੈ, ਇੰਨਾ ਖਰਚਾ ਕੀਤਾ ਹੈ ਅਤੇ ਬੇਇੱਜ਼ਤੀ ਬਹੁਤ ਹੋ ਗਈ ਹੈ, ਹੁਣ ਤਾਂ ਸਾਰਾ ਪਿੰਡ ਥੂ ਥੂ ਕਰਦਾ ਇੱਥੋਂ ਚਲਾ ਗਿਆ ਹੈ। ਰਿਸ਼ਤੇਦਾਰ ਵੀ ਗਾਲਾਂ ਕੱਢ ਰਹੇ ਹਨ ਅਤੇ ਸਾਰੇ ਜਣੇ ਗੱਲ ਤਰ੍ਹਾਂ ਤਰ੍ਹਾਂ ਦੀ ਗੱਲਾਂ ਬਣਾ ਰਹੇ ਹਨ ਵੀ ਅੰਨੇ ਸਨ ਅਤੇ ਕੀ ਇਹਨਾਂ ਨੂੰ ਵੇਖਿਆ ਨਹੀਂ ਵੀ ਕੁੜੀ ਵਾਲੇ ਇਹਨਾਂ ਨਾਲ ਧੋਖਾ ਕਰ ਰਹੇ ਹਨ। ਐਡਾ ਵੱਡਾ ਧੋਖਾ ਤਾਂ ਅੱਜ ਤੱਕ ਕਿਸੇ ਨੇ ਨਹੀਂ ਸੁਣਿਆ ਸੀ। ਚਲੋ ਕੁੜੀਆਂ ਵਿਆਹ ਤੋਂ ਪਹਿਲਾਂ ਮੁੱਕਰਦੀਆਂ ਸੁਣੀਆਂ ਸਨ, ਮੁੰਡੇ ਵਿਆਹ ਤੋਂ ਪਹਿਲਾਂ ਭੱਜਦੇ ਸੁਣੇ ਸਨ, ਕੁੜੀਆਂ ਬਿਲਕੁਲ ਕੋਰਾ ਜਵਾਬ ਦਿੰਦੀਆਂ ਸੁਣੀਆਂ ਸਨ, ਲੇਕਿਨ ਆਹ ਤਾਂ ਗੱਲ ਕਦੇ ਨਹੀਂ ਬਣੀ ਵੀ ਐਡਾ ਵੱਡਾ ਮਜ਼ਾਕ ਕਰਕੇ ਉੱਥੇ ਬੁਲਾ ਲਿਆ ਹੋਵੇ ਅਤੇ ਸਾਰੀ ਬਰਾਤ ਨੂੰ ਸ਼ਹਿਰ ਦੇ ਤਿੰਨ ਚੱਕਰ ਲਵਾਏ ਹੋਣ, ਉਸ ਤੋਂ ਬਾਅਦ ਸਿੱਧਾ ਫੋਨ ਸੁੱਚ ਆਫ ਕਰਕੇ ਸਾਰਿਆਂ ਨਾਲ ਬਿਲਕੁਲ ਭੈੜਾ ਮਜ਼ਾਕ ਕੀਤਾ ਹੋਵੇ, ਇਹ ਤਾਂ ਕਦੇ ਗੱਲ ਨਹੀਂ ਬਣੀ। ਹੁਣ ਸਾਰੇ ਜਣੇ ਮੱਥੇ ਨੂੰ ਹੱਥ ਕੁੱਟਦੇ ਹਨ ਅਤੇ ਰਾਜਵੀਰ ਜਿਹੜਾ ਹੈ ਆਪਣੇ ਪਿਤਾ ਨੂੰ ਵਾਪਸ ਲੈ ਕੇ Italy ਚਲਾ ਜਾਂਦਾ ਹੈ ਅਤੇ ਗਾਲਾਂ ਕੱਢਦਾ ਹੈ ਸਾਰੇ ਪੰਜਾਬੀਆਂ ਨੂੰ ਅਤੇ ਪਿਤਾ ਜੀ ਕਹਿੰਦੇ ਹਨ, ਨਹੀਂ ਨਹੀਂ, ਸਾਰੇ ਪੰਜਾਬੀ ਜਿਹੜੇ ਹਨ ਮਾੜੇ ਨਹੀਂ ਹਨ ਅਤੇ ਤੇਰੇ ਨਾਲ ਮਜ਼ਾਕ ਹੋਇਆ ਹੈ, ਤੇਰੇ ਨਾਲ ਬਿਲਕੁਲ ਧੋਖਾ ਹੋਇਆ ਹੈ, ਲੇਕਿਨ ਇਸ ਦਾ ਮਤਲਬ ਆ ਨਹੀਂ ਹੈ ਵੀ ਪੰਜਾਬ ਵਾਲੇ ਸਾਰੇ ਮਾੜੇ ਹਨ। ਉਸ ਨੂੰ ਸਮਝਾਉਂਦਾ ਹੈ ਵੀ ਦੇਖ, ਹਰ ਕੌਮ ਦੇ ਵਿੱਚ ਮਾੜੇ ਚੰਗੇ ਬੰਦੇ ਹੁੰਦੇ ਹਨ, ਜੇ ਤੈਨੂੰ ਲੱਗਦਾ ਹੈ ਨਾ ਇੰਨੀ ਗੱਲ ਪਿੱਛੇ ਸਾਰੇ ਇੱਕ ਵਰਗੇ ਹਨ ਤਾਂ ਐਸੀ ਗੱਲ ਨਹੀਂ ਹੈ, ਮੈਂ ਵੀ ਤਾਂ ਪੰਜਾਬੀ ਹਾਂ, ਜੇਕਰ ਇਹ ਜਿਹੀ ਗੱਲ ਹੈ ਤਾਂ ਮੈਂ ਵੀ ਮਾੜਾ ਵੱਜਿਆ। ਤਾਂ ਆਪਣੇ ਮੁੰਡੇ ਨੂੰ ਸਮਝਾ ਲੈਂਦਾ ਹੈ ਵੀ ਇਸ ਤਰ੍ਹਾਂ ਨਾ ਕਹੋ। ਲੇਕਿਨ ਰਾਜਵੀਰ ਦੇ ਮਨ ਦੇ ਵਿੱਚ ਜਿਹੜੀ ਵਾਪਸ ਆਪਣੀ ਮਿੱਟੀ ਨਾਲ ਜੁੜਨ ਦੀ ਖਵਾਇਸ਼ ਸੀ, ਉਹ ਖਵਾਇਸ਼ ਬਣ ਕੇ ਰਹਿ ਜਾਂਦੀ ਹੈ। ਦੁਬਾਰਾ ਹੁਣ ਉਹ Italy ਦੇ ਵਿੱਚ ਪਹੁੰਚ ਗਿਆ ਸੀ ਅਤੇ ਉਸਨੇ ਪ੍ਰਣ ਲੈ ਲਿਆ ਵੀ ਹੁਣ ਕਿਸੇ ਕੁੜੀ ਨਾਲ ਵਿਆਹ ਕਰਾਉਣਾ ਹੈ ਤਾਂ ਇੱਥੋਂ ਦੀ ਨਾਲ ਕਰਾਉਣਾ ਹੈ, ਘੱਟੋ ਘੱਟ ਇਹ ਜਿਹਾ ਵੱਡਾ ਮਜ਼ਾਕ ਤਾਂ ਨਹੀਂ ਹੁੰਦਾ। ਚਲੋ ਜੀ, ਹੁਣ ਉਸ ਨੂੰ ਅਕਲ ਆ ਗਈ ਅਤੇ ਉੱਥੇ ਹੀ ਉਹ ਰਹਿਣ ਲੱਗ ਪਿਆ। ਪੁਲਿਸ ਇਧਰੋਂ ਭਾਲ ਕਰਦੀ ਰਹੀ, ਲੇਕਿਨ ਇਹੋ ਜਿਹੇ ਬੰਦਿਆਂ ਨੂੰ ਲੱਭਣਾ ਬੜਾ ਮੁਸ਼ਕਲ ਹੈ ਜਿਹੜੇ ਕਿ Instagram ਤੇ ਮਿਲੇ ਹੋਣ ਅਤੇ ਜਿਨ੍ਹਾਂ ਦੇ ਬਾਰੇ ਕੁਝ ਵੀ ਪਤਾ ਨਾ ਹੋਵੇ। ਇਸ ਤਰ੍ਹਾਂ ਦੇ ਬੰਦੇ ਬੜੇ ਔਖੇ ਲੱਭਦੇ ਹਨ ਅਤੇ ਪੁਲਿਸ ਆਪਣੀ ਤਫਤੀਸ਼ ਦੇ ਵਿੱਚ ਹਜੇ ਤੱਕ ਲੱਗੀ ਹੋਈ ਹੈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਕੀ ਰਾਜਵੀਰ ਨੂੰ ਹੋਰ ਜ਼ਿਆਦਾ ਸੁਚੇਤ ਹੋਣਾ ਚਾਹੀਦਾ ਸੀ ਜਾਂ ਨਹੀਂ? ਜੇਕਰ ਤੁਸੀਂ ਉਸ ਦੀ ਥਾਂ ਤੇ ਹੁੰਦੇ ਤਾਂ ਪਹਿਲਾਂ ਤੁਸੀਂ ਕੀ ਕਰਦੇ, ਜਾਂ ਫਿਰ ਤੁਸੀਂ ਇਸ ਧੋਖੇ ਨੂੰ ਪਹਿਲਾਂ ਹੀ ਬਹੁਤ ਪਹਿਲਾਂ ਫੜ ਲਿਆ ਹੁੰਦਾ? ਦੱਸੋ ਜੀ ਕਮੈਂਟ ਦੇ ਵਿੱਚ, ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਹਾਂਜੀ ਦੋਸਤੋ, ਦੇਖਦੇ ਰਹੋ ਜੀ ਸਾਡਾ ਚੈਨਲ Parm Bani. ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਰ ਲਓ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ। ਹਾਂਜੀ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਦਿਓ ਜੀ ਇਜਾਜ਼ਤ, ਧੰਨਵਾਦ।